ਪੁਨਰ ਸੁਰਜੀਤ ਅਕਾਲੀ ਦਲ ਦੋ ਫਾੜ ਹੋ ਚੁੱਕਿਆ ਹੈ। ਕਿਹੜੇ ਉਹ ਆਗੂ ਨੇ ਜਿਹੜੇ ਹੁਣ ਵਾਪਸੀ ਕਰ ਸਕਦੇ ਨੇ? ਕਿਵੇਂ ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਨੂੰ ਵੱਡਾ ਝਟਕਾ ਲੱਗਿਆ ਹੈ, ਇਸ ਤੇ ਅਹਿਮ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਮੁਅੱਤਲ DIG Harcharan Singh Bhullar ਦੀ, ਜਿਸ ਮਾਮਲੇ ਤੇ ਹੁਣ CBI ਤੇ ਪੰਜਾਬ ਵਿਜੀਲੈਂਸ ਆਹਮੋ ਸਾਹਮਣੇ ਹੁੰਦੀ ਦਿਖਾਈ ਦੇ ਰਹੀ ਹੈ। ਇੱਕ ਵੱਡਾ ਟਕਰਾਅ ਖੜਾ ਹੋ ਚੁੱਕਿਆ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਨਾਲ ਹੀ ਨਾਲ ਗੱਲਬਾਤ ਕਰਨੀ ਹੈ ਕਾਂਗਰਸ ਪਾਰਟੀ ਦੇ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ, ਜਿਨ੍ਹਾਂ ਨੂੰ ਤਲਬ ਕਰ ਲਿਆ ਗਿਆ ਹੈ। ਐਸਸੀ ਭਾਈਚਾਰੇ ਤੇ ਕੀਤੀ ਟਿੱਪਣੀ ਨੂੰ ਲੈ ਕੇ ਉਹਨਾਂ ਨੂੰ ਤਲਬ ਕੀਤਾ ਗਿਆ ਹੈ। ਕੀ ਹੁਣ ਰਾਜਾ ਵੜਿੰਗ ਦੀਆਂ ਇਸ ਮਾਮਲੇ ਤੇ ਮੁਸ਼ਕਲਾਂ ਵਧਣਗੀਆਂ? ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਦੇ ਲਈ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਸਿੱਧੂ ਸਰ, ਬੀਤੇ ਕੱਲ ਜਿੱਥੇ ਹਰਜਿੰਦਰ ਸਿੰਘ ਧਾਮੀ ਪੰਜਵੀਂ ਵਾਰ ਪ੍ਰਧਾਨ ਚੁਣੇ ਗਏ ਆ, ਪਰ ਉੱਥੇ ਹੀ ਜੋ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਹੈ, ਗਿਆਨੀ ਹਰਪ੍ਰੀਤ ਸਿੰਘ ਦਾ ਧੜਾ, ਉਹਨਾਂ ਦੇ ਮੈਂਬਰ ਨੂੰ ਬਹੁਤ ਘੱਟ ਵੋਟਾਂ ਪਈਆਂ ਨੇ, ਉਹਨਾਂ ਦੇ ਉਮੀਦਵਾਰ ਨੂੰ ਬਹੁਤ ਘੱਟ ਵੋਟਾਂ ਪਈਆਂ ਨੇ। ਕੀ ਅਕਾਲੀ ਦਲ ਪੁਨਰ ਸੁਰਜੀਤ ਦੋ ਫਾੜ ਹੋ ਚੁੱਕਿਆ ਹੈ?
ਦੇਖੋ, ਬਿਲਕੁਲ ਪਿਛਲੀ ਵਾਰ ਜਿਹੜਾ ਬੀਬੀ ਜਗੀਰ ਕੌਰ ਨੂੰ ਜਿੰਨੀਆਂ ਵੋਟਾਂ ਜਿਹੜੀਆਂ ਉਹ ਪਈਆਂ ਸੀਗੀਆਂ, ਉਦੋਂ ਘੱਟ ਵੋਟਾਂ ਜਿਹੜੀਆਂ ਉਹ ਪਈਆਂ ਇਸ ਵਾਰ ਜਿਹੜੇ ਮਿੱਠੂ ਸਿੰਘ ਕਾਨਕੇ ਨੇ, ਉਹਨਾਂ ਨੂੰ ਇਸ ਵਾਰ ਜਿਹੜੀਆਂ ਵੋਟਾਂ ਪਈਆਂ ਨੇ ਔਰ ਸਿਰਫ 18 ਵੋਟਾਂ ਹੀ ਜਿਹੜੀਆਂ ਉਹਨਾਂ ਨੂੰ ਮਿਲੀਆਂ ਨੇ। ਔਰ ਇਹ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣ ਚੁੱਕਿਆ ਕਿ ਇੰਨੀਆਂ ਘੱਟ ਵੋਟਾਂ ਜਿਹੜੀਆਂ ਉਹ ਕਿਉਂ ਪਈਆਂ ਨੇ। ਹੁਣ ਬਹੁਤ ਸਾਰੇ ਸਰਕਮਸਟੈਂਸਸ ਜਿਹੜੇ ਆ ਉਹ ਪਿਛਲੇ ਦਿਨਾਂ ਦੇ ਵਿੱਚ ਇਹੋ ਜਿਹੇ ਵਾਪਰੇ ਆ ਜਿਹਦੇ ਤੋਂ ਇਹ ਗੱਲਾਂ ਜਿਹੜੀਆਂ ਚੱਲ ਪਈਆਂ ਨੇ ਕਿ ਭਾਈ ਪੁਨਰ ਸੁਰਜੀਤ ਅਕਾਲੀ ਦਲ ਜਿਹੜਾ ਕਿ ਉਹ ਆਪ ਵਿੱਚ ਜਿਹੜਾ ਉਹ ਇਕਜੁੱਟ ਹੈਗਾ ਜਾਂ ਨਹੀਂ ਹੈਗਾ, ਕਿਉਂਕਿ ਬਹੁਤ ਸਾਰੀਆਂ ਅੰਦਰਲੀਆਂ ਚਰਚਾਵਾਂ ਇਹ ਸੀਗਾ ਕਿ ਇੱਕ ਧੜਾ ਜਿਹੜਾ ਉਹਨਾਂ ਦਾ ਇਹ ਗੱਲ ਚਾਹੁੰਦਾ ਕਿ ਸਾਡਾ ਗੱਠਜੋੜ ਜਿਹੜਾ ਉਹਦੇ ਨਾਲ ਹੋਵੇ, ਤੇ ਇੱਕ ਧੜਾ ਜਿਹੜਾ ਉਹਨਾਂ ਦੇ ਵਿੱਚੋਂ ਇਹ ਗੱਲ ਚਾਹੁੰਦਾ ਹੈਗਾ ਕਿ ਸਾਡਾ ਜਿਹੜਾ ਗੱਠਜੋੜ ਹੈ ਉਹ ਅੰਮ੍ਰਿਤਪਾਲ ਸਿੰਘ ਵਾਲੀ ਪਾਰਟੀ ਦੇ ਨਾਲ ਹੋਵੇ, ਜਿਹਨੂੰ ਲੈ ਕੇ ਅੰਦਰੋਂ ਅੰਦਰੀ ਕਾਫੀ ਸਮੇਂ ਤੋਂ ਜਿਹੜੀ ਉਹ ਦੋਫਾੜ ਜਿਹੜਾ ਉਹ ਚੱਲ ਰਿਹਾ ਪੁਨਰ ਸੁਰਜੀਤ ਅਕਾਲੀ ਦਲ। ਔਰ ਇਹੋ ਜਿਹੇ ਵੀ ਅੰਦਾਜ਼ੇ ਜਿਹੜੇ ਆ ਉਹ ਲੱਗ ਰਹੇ ਸੀਗੇ ਕਿ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੱਡੇ ਆਗੂ ਨੇ ਪੁਨਰ ਸੁਰਜੀਤ ਅਕਾਲੀ ਦਲ ਦੇ, ਉਹ ਵੱਡੇ ਆਗੂ ਹੋ ਸਕਦਾ ਹੈ ਕਿ ਕਹਿੰਦੇ ਆ ਕਿ ਅਕਾਲੀ ਦਲ ਦੇ ਵਿੱਚ ਦੁਬਾਰਾ ਵਾਪਸੀ ਜਿਹੜੀ ਆ ਉਹ ਕਰ ਸਕਦੇ ਆ, ਜਿਹਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਪਿਛਲੇ ਕਈ ਦਿਨਾਂ ਦੀਆਂ ਉਹ ਚੱਲ ਰਹੀਆਂ ਨੇ। ਔਰ ਇਹ ਵੋਟਾਂ ਦੀ ਗਿਣਤੀ ਘਟ ਜਾਣਾ, ਹਾਲਾਂਕਿ ਉਹ ਜਿਹੜਾ ਇਹ ਗੱਲ ਕਹਿ ਰਿਹਾ ਕਿ ਸਾਡੇ ਬਹੁਤ ਜਿਹੜੇ ਆ ਕੁਝ ਰੁਝੇਵਿਆਂ ਦੇ ਕਰਕੇ ਬਾਹਰ ਗਏ ਹੋਏ ਹੈਗੇ ਆ ਔਰ ਜਿਹਦੇ ਕਰਕੇ ਅਸੀਂ ਇਹ ਚੀਜ਼ਾਂ ਜਿਹੜੀਆਂ ਸਾਡੀਆਂ ਜਿਹੜੀਆਂ ਵੋਟਾਂ ਘਟੀਆਂ ਨੇ, ਉਹ ਤਾਂ ਇਹ ਗੱਲ ਕਹਿ ਰਿਹਾ ਹੈਗਾ। ਪਰ ਕਿਤੇ ਨਾ ਕਿਤੇ ਜਿਹੜਾ ਅੰਦਰ ਖਾਤੇ ਉਹਨਾਂ ਦਾ ਆਪਸੀ ਦੋਫਾੜ ਹੈ, ਆਪਸੀ ਜਿਹੜੀ ਲੜਾਈ ਹੈ, ਉਹ ਜਿਹੜੀ ਜ਼ਰੂਰ ਉੱਭਰ ਕੇ ਜਿਹੜੀ ਉਹ ਸਾਹਮਣੇ ਆਉਂਦੀ ਨਜ਼ਰੀ ਆ ਰਹੀ ਹੈਗੀ ਆ। ਔਰ ਕੋਈ ਜਿਹੜਾ ਹੈਗਾ ਕੋਈ ਬੰਦਾ ਹੋਊਗਾ ਜਿਹਨੂੰ ਇਹਦੇ ਬਾਰੇ ਨਹੀਂ, ਕਿਉਂਕਿ ਹੁਣ ਇਹੋ ਜਿਹੇ ਸਰਕਮਸਟੈਂਸਸ ਬਹੁਤ ਜਿਹੜੇ ਹੋ ਚੁੱਕੇ ਆ, ਜਾਂ ਕਹਿ ਲਈਏ ਕਿ ਇਹੋ ਜਿਹੀਆਂ ਗੱਲਾਂ ਬਹੁਤ ਹੋ ਚੁੱਕੀਆਂ ਨੇ ਜਿਹੜੀਆਂ ਇਹ ਸਾਬਤ ਕਰਦੀਆਂ ਨੇ ਕਿ ਵਾਕਈ ਪੁਨਰ ਸੁਰਜੀਤ ਅਕਾਲੀ ਦਲ ਜਿਹੜਾ ਉਹ ਉਸ ਤਰੀਕੇ ਦੇ ਨਾਲ ਹੁਣ ਅੱਗੇ ਵੱਧ ਨਹੀਂ ਪਾ ਰਿਹਾ ਜਿਹੋ ਜਿਹੀ ਉਮੀਦ ਜਿਹੜੀ ਆ ਉਹ ਕੀਤੀ ਜਾ ਰਹੀ ਸੀ। ਸੁਖਬੀਰ ਸਿੰਘ ਬਾਦਲ ਹੋਰਾਂ ਦੀ ਜੇ ਗੱਲ ਕਰੀਏ, ਉਹਨਾਂ ਨੇ ਜਥੇਦਾਰ ਗੜਗੱਜ ਜਦੋਂ ਲਾਏ ਸੀਗੇ ਤਾਂ ਉਦੋਂ ਐਂ ਲੱਗਦਾ ਸੀ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਵਾਲਾ ਧੜਾ ਜਿਹੜਾ ਉਹ ਬਿਲਕੁਲ ਬੈਕਫੁੱਟ ਤੇ ਚਲਾ ਔਰ ਗੜਗੱਜ ਨੂੰ ਜਥੇਦਾਰ ਮੰਨ ਨਹੀਂ ਰਹੇ। ਪਰ ਹੁਣ ਜਥੇਦਾਰ ਨੂੰ ਜਿਸ ਤਰੀਕੇ ਨਾਲ ਪ੍ਰਵਾਨਤਾ ਮਿਲ ਗਈ ਔਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਜਿਸ ਤਰੀਕੇ ਨਾਲ ਪ੍ਰਵਾਨਤਾ ਲੈ ਲਈ, ਔਰ ਉਸ ਤੋਂ ਬਾਅਦ ਇਹ ਜਿਹੜੀਆਂ ਗੱਲਾਂ ਠੀਕ ਹੈ ਭਾਈ, ਜਿਵੇਂ ਜਿਵੇਂ ਵੀ ਹੈ, ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਡਿੱਗਦੇ ਢਹਿੰਦੇ ਆਪਣੀ ਸਥਿਤੀ ਨੂੰ ਠੀਕ ਉਹ ਕਰ ਹੀ ਲੈਂਦੇ ਆ। ਤਾਂ ਹੁਣ ਬਹੁਤ ਸਾਰੇ ਲੋਕ ਇਹੋ ਜਿਹੀਆਂ ਚਰਚਾਵਾਂ ਕਰਨ ਲੱਗੇ ਆ ਕਿ ਲੱਗਦਾ ਨਹੀਂ ਕਿ ਸੁਖਬੀਰ ਵਾਲੇ ਅਕਾਲੀ ਦਲ ਤੋਂ ਬਿਨਾਂ ਕਿ ਨਵਾਂ ਅਕਾਲੀ ਦਲ ਜਿਹੜਾ ਉਹ ਸਰਵਾਈਵ ਜਿਹੜਾ ਕਰ ਸਕੂਗਾ, ਕਿਉਂਕਿ ਬਹੁਤ ਸਾਰੇ ਲੋਕ ਪਿੱਛੇ ਦੀਆਂ ਵੀ ਉਦਾਹਰਨਾਂ ਜਿਹੜੀਆਂ ਉਹ ਦਿੰਦੇ ਆ ਕਿ ਭਾਈ ਪਿੱਛੇ ਵੀ ਜਿਹੜੇ ਆ ਉਹ ਬਹੁਤ ਸਾਰੇ ਅਕਾਲੀ ਦਲ ਇਹ ਦਲ ਨੂੰ ਛੱਡ ਕੇ ਜਾਂ ਇਹਦੇ ਵਿੱਚੋਂ ਜਾ ਕੇ ਜਿਹੜੇ ਉਹ ਬਹੁਤ ਸਾਰੇ ਅਕਾਲੀ ਦਲ ਬਣੇ ਸੀ, ਨੂੰ ਫਿਰ ਉਹਨਾਂ ਨੂੰ ਜਾਂ ਤਾਂ ਵਾਪਸੀ ਜਿਹੜੀ ਫਿਰ ਅਕਾਲੀ ਦਲ ਦੇ ਵਿੱਚ ਹੀ ਕਰਨੀ ਪੈ ਗਈ ਤੇ ਜਾਂ ਫਿਰ ਉਹ ਜਿਹੜੇ ਕਾਮਯਾਬ ਨਾ ਹੋਣ ਦੇ ਕਾਰਨ ਸਿਆਸੀ ਤੌਰ ਤੇ ਜਿਹੜੇ ਆ ਉਹ ਖਤਮ ਹੋ ਗਏ ਤੇ ਜਾਂ ਫਿਰ ਅਕਾਲੀ ਦਲ 'ਚ ਹੀ ਵਾਪਸੀ ਜਿਹੜੀ ਆ ਉਹ ਕਰਨੀ ਪੈ ਗਈ। ਸੋ ਉਹੋ ਜਿਹੀਆਂ ਚਰਚਾਵਾਂ, ਉਹੋ ਜਿਹੇ ਇਤਿਹਾਸ ਦੇ ਵਿੱਚੋਂ ਕੁਝ ਚੀਜ਼ਾਂ ਲੈ ਕੇ ਲੋਕ ਉਹੀ ਗੱਲਾਂ ਕਰਦੇ ਆ ਕਿ ਲੱਗਦਾ ਨਹੀਂ ਕਿ ਸੁਖਬੀਰ ਸਿੰਘ ਬਾਦਲ ਹੋਰਾਂ ਤੋਂ ਬਿਨਾਂ ਇਹਨਾਂ ਦੀ ਜਿਹੜੀ ਉਹ ਕੋਈ ਜਿਹੜੀ ਅੱਗੇ ਗੱਲ ਵੱਧ ਸਕਦੀ ਹੈ। ਔਰ ਇਸੇ ਕਰਕੇ ਕੁਝ ਨਾ ਕੁਝ ਮੈਂਬਰਾਂ ਦੇ ਅੰਦਰ ਵੀ ਇਹ ਜਿਹੜੀ ਗੱਲ ਜਿਹੜੀ ਆਉਣ ਲੱਗੀ ਹੈ ਕਿ ਭਾਈ ਮੈਨੂੰ ਲੱਗਦਾ ਕਿ ਵਾਪਸੀ ਜਿਹੜੀ ਆ ਕਰਨੀ ਪੈ ਸਕਦੀ ਹੈ। ਔਰ ਸਾਡੀਆਂ ਕੁਝ ਗੱਲਾਂ ਵੀ ਹੋਈਆਂ ਨੇ, ਹਾਲਾਂਕਿ ਅੱਜ ਦੀ ਘੜੀ ਉਹਨਾਂ ਦਾ ਨਾਮ ਲੈਣਾ ਮੈਨੂੰ ਨਹੀਂ ਲੱਗਦਾ ਕਿ ਵਾਜਬ ਹੈ ਪਰ ਉਹਨਾਂ ਨੇ ਇਹ ਵੀ ਗੱਲ ਜਿਹੜੀ ਆ ਉਹ ਕਹੀ ਹੈ ਕਿ ਭਾਈ ਵਾਕਈ ਇਹ ਗੱਲ ਜਿਹੜੀ ਠੀਕ ਹੈ, ਜਿਹੜੀ ਲੋਕਾਂ ਦੇ ਵਿੱਚ ਚਰਚਾ ਹੈਗੀ ਹੈ, ਉਹ ਪੁਨਰ ਸੁਰਜੀਤ ਅਕਾਲੀ ਦਲ ਦੇ ਅੰਦਰ ਜਿਹੜੀ ਦੋ ਫਾੜ ਵਾਲੀ ਸਥਿਤੀ ਹੈ ਉਹ ਵਾਕਈ ਹੈਗੀ
ਜੀ, ਜੀ। ਬਿਲਕੁਲ ਸਰ, ਜੇਕਰ ਇਸ ਤਰ੍ਹਾਂ ਦੇ ਨਾਲ ਹੁੰਦਾ, ਦੋ ਫਾੜ ਪੂਰੀ ਤਰ੍ਹਾਂ ਉਜਾਗਰ ਹੁੰਦਾ ਤੇ ਇਹ ਵੀ ਜਿਵੇਂ ਚਰਚਾਵਾਂ ਚੱਲ ਰਹੀਆਂ ਨੇ ਕਿ ਕਈ ਆਗੂ ਅਕਾਲੀ ਦਲ ਬਾਦਲ ਧੜੇ ਦੇ ਵਿੱਚ ਮੁੜ ਤੋਂ ਵਾਪਸੀ ਕਰ ਸਕਦੇ ਨੇ, ਤਾਂ ਇਸ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਨੂੰ ਇੱਕ ਵੱਡਾ ਝਟਕਾ ਲੱਗੇਗਾ। ਤੇ ਜੋ 2027 ਵਿਧਾਨ ਸਭਾ ਦੀ ਚੋਣ ਆ, ਕੀ ਇਸ ਝਟਕੇ ਤੋਂ ਬਾਅਦ ਉਸ ਚੋਣ ਲੜਨ ਦੇ ਲਈ ਉੱਭਰ ਪਾਉਣਗੇ?
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਤਕੜਾ ਝਟਕਾ ਤਾਂ ਹੋਊਗਾ, ਪਰ ਮੈਨੂੰ ਲੱਗਦਾ ਕਿ 27 ਦੀਆਂ ਚੋਣਾਂ ਤੋਂ ਪਹਿਲਾਂ ਹੀ ਬਹੁਤ ਸਾਰੇ ਝਟਕੇ ਇਸ ਤਰੀਕੇ ਦੇ ਲੱਗ ਜਾਣੇ ਆ ਕਿ ਪੁਨਰ ਸੁਰਜੀਤ ਨੇ ਉਦੋਂ ਤੱਕ 27 ਤੱਕ ਮੈਨੂੰ ਲੱਗਦਾ ਕਿ ਪਹੁੰਚਣਾ ਹੀ ਨਹੀਂ ਜੇ ਇਹੋ ਜਿਹੇ ਹਾਲਾਤ ਜਿਹੜੇ ਆ ਉਹ ਬਣੇ ਰਹੇ। ਮੈਂ ਵਾਰ-ਵਾਰ ਫਿਰ ਤੁਹਾਨੂੰ ਉਹੀ ਗੱਲ ਕਹਿ ਰਿਹਾ ਕਿ ਇਹ ਗੱਲ ਸਭ ਤੋਂ ਵੱਡੀ ਜਿਹੜੀ ਬਣੀ ਹੋਈ ਆ, ਪਹਿਲਾਂ ਤਾਂ ਪ੍ਰਧਾਨਗੀ ਵਾਲਾ ਮਸਲਾ ਸੀਗਾ, ਇੱਕ ਧੜਾ ਬੀਬੀ ਸਤਵੰਤ ਕੌਰ ਨੂੰ ਬਣਾਉਣਾ ਚਾਹੁੰਦਾ ਸੀ, ਕੁਝ ਲੋਕ ਜਿਹੜੇ ਆ ਗਿਆਨੀ ਹਰਪ੍ਰੀਤ ਦੇ ਪ੍ਰਧਾਨ ਬਣਨ ਤੋਂ ਬਾਅਦ ਖੁਸ਼ ਨਹੀਂ ਹੈਗੇ ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਬੀਬੀ ਸਤਵੰਤ ਕੌਰ ਨੂੰ ਬਣਾਉਣਾ ਚਾਹੁੰਦੇ ਸੀ। ਤੇ ਹੁਣ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਇਹ ਬਣ ਗਈ ਇਸ ਧੜੇ ਦੇ ਅੱਗੇ ਕਿ ਭਾਈ ਜਿਹੜਾ ਹੁਣ ਗੱਠਜੋੜ ਨੂੰ ਲੈ ਕੇ ਹੁਣ ਇੱਕ ਧੜਾ ਜਿਹੜਾ ਸਟਰੋਂਗ ਬੰਦੇ ਨੇ ਕਾਫੀ, ਉਹ ਇਹ ਵੀ ਗੱਲ ਚਾਹੁੰਦੇ ਆ ਕਿ ਭਾਈ ਸਾਡਾ ਗੱਠਜੋੜ ਜਿਹੜਾ ਅੰਮ੍ਰਿਤਪਾਲ ਸਿੰਘ ਵਾਲੀ ਪਾਰਟੀ ਦੇ ਨਾਲ ਹੋਣੀ ਚਾਹੀਦਾ।
ਤੇ ਇੱਕ ਧੜਾ ਇਹ ਵੀ ਗੱਲਾਂ ਕਰ ਰਿਹਾ ਕਿ ਨਹੀਂ, ਬੀਜੇਪੀ ਦੇ ਨਾਲ ਹੋਣਾ ਚਾਹੀਦਾ। ਹੁਣ ਜਿਹੜੇ ਰੁੱਸੇ ਆਗੂ ਨੇ, ਜਿਹੜੇ ਕਹਿੰਦੇ ਆ ਕਿ ਨਹੀਂ ਅੰਮ੍ਰਿਤਪਾਲ ਨਾਲ ਨਹੀਂ, ਉਹ ਹੋ ਸਕਦਾ ਕਿ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਲੈਣ, ਤੇ ਜਾਂ ਫਿਰ ਜਿਹੜੇ ਸੁਰਜੀਤ ਦੇ ਵਿੱਚੋਂ ਉਹ ਲੋਕ ਨੇ ਜਿਹੜੇ ਚਾਹੁੰਦੇ ਆ ਕਿ ਨਹੀਂ ਅੰਮ੍ਰਿਤਪਾਲ ਨਾਲ ਕਰਨਾ, ਬੀਜੇਪੀ ਨਾਲ ਨਹੀਂ ਕਰਨਾ, ਉਹ ਹੋ ਸਕਦਾ ਦੇ ਵਿੱਚ ਆਪਣਾ ਵਿਲਯ ਜਿਹੜਾ ਕਰ ਸਕਦੇ ਆ। ਸੋ ਇਸ ਤਰੀਕੇ ਦੀ ਸਥਿਤੀ ਹੈ। ਇਹ 27 ਤੱਕ ਚਲੇ ਜਾਣ, ਉਹ ਵੀ ਵੱਡੀ ਗੱਲ ਅੱਜ ਦੀ ਘੜੀ ਲੱਗ ਰਹੀ ਹੈ। ਝਟਕੇ ਝੁਟਕੇ ਵਾਲੀਆਂ ਤਾਂ ਗੱਲਾਂ ਜਿਹੜੀਆਂ ਉਹ ਬਾਅਦ ਦੀਆਂ ਨੇ।
ਜੀ ਬਿਲਕੁਲ ਸਰ, ਅਗਲੀ ਖਬਰ ਲੈ ਲੈਂਦੇ ਹਾਂ। DIG ਹਰਚਰਨ ਸਿੰਘ ਭੁੱਲਰ ਦੇ ਨਾਲ ਜੁੜੀ ਹੋਈ ਹੈ। DIG ਹਰਚਰਨ ਸਿੰਘ ਭੁੱਲਰ 5 ਦਿਨਾਂ ਦੇ CBI remand ਤੇ ਨੇ ਤੇ ਇਸੇ ਦਰਮਿਆਨ ਪੰਜਾਬ ਵਿਜੀਲੈਂਸ ਦੇ ਵੱਲੋਂ ਵੀ ਪ੍ਰੋਡਕਸ਼ਨ ਵਾਰੰਟ ਦੀ ਮੰਗ ਕਰਦਿਆਂ ਹੋਇਆਂ ਮੋਹਾਲੀ ਅਦਾਲਤ ਦੇ ਵਿੱਚ ਅਰਜ਼ੀ ਲਗਾਈ ਜਾਂਦੀ ਹੈ, ਪਰ ਵੱਡਾ ਝਟਕਾ ਲੱਗਦਾ ਪੰਜਾਬ ਵਿਜੀਲੈਂਸ ਨੂੰ, ਉਹਨਾਂ ਦੀ ਇਸ ਅਰਜ਼ੀ ਨੂੰ ਰੱਦ ਕਰ ਦਿੱਤਾ ਜਾਂਦਾ ਹੈ ਤੇ ਅਦਾਲਤ ਦੇ ਵੱਲੋਂ ਮੁੜ ਤੋਂ ਪਟੀਸ਼ਨ ਦਾਇਰ ਕਰਨ ਦੇ ਲਈ ਕਿਹਾ ਗਿਆ ਤੇ ਦੂਜੇ ਪਾਸੇ CBI ਲਗਾਤਾਰ ਇਸ ਦਾ ਵਿਰੋਧ ਕਰ ਰਹੀ ਹੈ। ਇਸ ਮਾਮਲੇ ਨੂੰ ਕਿਵੇਂ ਦੇਖਦੇ ਹੋ ਤੇ ਹੁਣ ਹੋਰ ਕੀ ਕੁਝ ਖੁਲਾਸੇ ਹੋਏ ਨੇ ਇਸ ਮਾਮਲੇ 'ਚ?
ਦੇਖੋ, ਭੁੱਲਰ ਜਿਹੜੇ ਆ ਨਾ ਉਹ ਰਿਮਾਂਡ ਤੇ ਚੱਲ ਰਿਹਾ ਈਡੀ, ਮਾਫ ਕਰਨਾ, CBI ਦੇ ਕੋਲ ਤੇ ਹੁਣ ਵਿੱਚ ਹੀ ਜਿਹੜਾ ਉਹ ਮੰਗ ਲਿਆ ਰਿਮਾਂਡ ਜਿਹੜਾ ਵਿਜੀਲੈਂਸ ਨੇ ਔਰ CBI ਇਹ ਗੱਲ ਕਹਿ ਰਹੀ ਹੈ ਕਿ ਭਾਈ ਪਰਚਾ ਸਾਡਾ, ਬੰਦਾ ਅਸੀਂ ਫੜਿਆ ਤੇ ਸਬੂਤ ਜਿਹੜੇ ਉਹ ਸਾਡੇ ਕੋਲੇ ਆ, ਤੇ ਫਿਰ ਇਹਨਾਂ ਨੇ ਤਾਂ ਇਹਦੇ ਵਿੱਚ ਕੁਝ ਕਹਿੰਦੇ ਕੀਤਾ ਹੀ ਨਹੀਂ, ਫਿਰ ਇਹ ਕਾਹਤੋਂ ਜਿਹੜਾ ਇਸ ਤਰੀਕੇ ਨਾਲ ਰਿਮਾਂਡ ਜਿਹੜਾ ਮੰਗ ਰਹੇ ਹੈਗੇ ਆ?
ਜੀ। ਜੀ,
ਇਹ ਗਲਤ ਹੈ, ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਮੰਗਣਾ ਚਾਹੀਦਾ। ਤੇ ਉਧਰਲੇ ਪਾਸੇ ਜਿਹੜਾ ਵਿਜੀਲੈਂਸ ਦੇ ਵਕੀਲ ਨੇ ਉਹ ਕਹਿੰਦੇ ਜੀ ਇਹ ਪਰਚਾ ਵੀ ਸਾਡੇ ਵਾਲਾ ਵੱਖਰਾ, ਇਹਦੇ ਵਿੱਚ ਸਬੂਤ ਵੀ ਜਿਹੜੇ ਸਾਡੇ ਕੋਲੇ ਵੱਖਰੇ ਆ, ਸੋ ਅਸੀਂ ਆਪਣੇ ਤੌਰ ਤੇ ਜਿਹੜੀ ਉਹ ਜਾਂਚ ਕਰਨਾ ਚਾਹੁੰਦੇ ਹਾਂ। ਸੋ ਇਹ ਜਿਹੜੀ ਅਰਜੀ ਖਾਰਜ ਜਿਹੜੀ ਕਰ ਦਿੱਤੀ ਗਈ, ਇੱਕ ਵੱਖਰੇ ਤੌਰ ਤੇ ਅਰਜੀ ਦੇਣ ਨੂੰ ਜਿਹੜਾ ਉਹ ਕਿਹਾ ਗਿਆ ਹੈਗਾ ਵਿਜੀਲੈਂਸ ਨੂੰ। ਹੁਣ ਵਿਜੀਲੈਂਸ ਦੇ ਉੱਪਰ ਸਵਾਲ ਜਿਹੜੇ ਖੜੇ ਹੋ ਰਹੇ ਆ ਜਦੋਂ ਇਹ ਤੁਹਾਡੇ ਕੋਲੇ ਮਸਲਾ ਪਹਿਲਾਂ ਤੁਹਾਡੇ ਦੇ ਹੇਠਾਂ ਇਹ ਕੰਮ ਕਰ ਰਿਹਾ ਸੀਗਾ DIG ਸਿੰਘ ਭੁੱਲਰ, ਉਦੋਂ ਤੁਸੀਂ ਕਿੱਥੇ ਸੀ?
ਜੀ।
ਹੁਣ ਜਦੋਂ, ਮਾਫ ਕਰਨਾ, ਜਦੋਂ CBI ਨੇ ਜਦੋਂ ਉਹਨੂੰ ਚੱਕ ਲਿਆ ਤੇ ਜਦੋਂ CBI ਆਪਣੇ ਤੌਰ ਤੇ ਨਾਲ ਜਾਂਚ ਕਰ ਰਹੀ ਹੈਗੀ ਆ, ਫਿਰ ਤੁਸੀਂ ਜਾਂ ਤਾਂ ਵੇਟ ਕਰ ਲਓ ਕਿ ਭਾਈ ਇੱਕ ਵਾਰੀ CBI ਦਾ ਜਿਹੜਾ ਪ੍ਰੋਸੀਜਰ ਉਹ ਮੁੱਕ ਜੇ, ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਇਹਨਾਂ ਦੇ ਨਾਲ ਗੱਲਬਾਤ ਕਰਕੇ ਅੱਗੇ ਜਿਹੜਾ ਉਸ ਚੀਜ਼ ਨੂੰ ਵਧਾਵਾਂਗੇ। ਪਰ ਇਹ ਜਿਹੜੇ ਆ ਉਹ ਵਿੱਚ ਹੀ ਇੱਕ ਤਰੀਕੇ ਨਾਲ ਵੜ ਗਏ ਤੇ ਉਹ ਗੱਲ ਨੂੰ ਜਿਹੜਾ ਟੰਗ ਅੜਾਉਣ ਵਾਲੀ ਗੱਲ ਜਿਹੜੀ ਆ ਕਹੀ ਜਾ ਰਹੀ ਹੈ। ਉਹ ਵਾਰ-ਵਾਰ ਇਹ ਵੀ ਗੱਲਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, CBI ਇਹ ਵੀ ਗੱਲਾਂ ਕਹਿ ਕਿ ਭਾਈ ਹੋਰ ਵੀ ਬਹੁਤ ਸਾਰੇ ਇਹੋ ਜਿਹੇ ਅਫਸਰ, ਇਕੱਲਾ ਹਰਚਰਨ ਭੁੱਲਰ ਤਾਂ ਨਹੀਂ ਇਹੋ ਜਿਹਾ, ਹੋਰ ਬਥੇਰੇ ਹਰਚਰਨ ਭੁੱਲਰ ਪੰਜਾਬ ਪੁਲਿਸ ਦੇ ਵਿੱਚ ਬੈਠੇ ਨੇ। ਸੋ ਇਸ ਕਰਕੇ ਉਹਨਾਂ ਵਾਲੇ ਪਾਸੇ ਨੂੰ ਤੁਰਿਆ ਜਾਵੇ, ਹੋਰ ਜਿਹੜਾ ਵਿਜੀਲੈਂਸ ਦੇ ਕੋਲ ਜਿਹੜੇ ਉਹ ਕੇਸ ਇਹਨਾਂ ਦੇ ਕੋਲ ਬੜੇ ਪਏ ਆ, ਇਹ ਉਧਰਲੇ ਵਾਲੇ ਪਾਸੇ ਨੂੰ ਜਿਹੜਾ ਉਹ ਤੁਰ ਸਕਦੇ ਆ। ਪਰ ਇਸ ਕੇਸ ਦੇ ਵਿੱਚ ਕਿਉਂ ਇਸ ਤਰੀਕੇ ਦੀ ਟੰਗ ਜਿਹੜੀ ਵਿਜੀਲੈਂਸ ਦੇ ਵੱਲੋਂ ਫਸਾਈ ਜਾ ਰਹੀ ਹੈ ਕਿ ਹੋਰ ਜਿਹੜੇ ਅਫਸਰ ਨੇ ਜਿਨ੍ਹਾਂ ਦੀ ਇਹ ਗੱਲ ਕਹੀ ਜਾ ਰਹੀ ਹੈ ਕਿ ਹੋ ਸਕਦਾ ਹੈ ਕ੍ਰਿਸ਼ਾਨੂ ਦੇ ਕੋਲੋਂ, ਹੋ ਸਕਦਾ ਹੈ ਕਿ DIG ਹਰਚਰਨ ਭੁੱਲਰ ਦੇ ਕੋਲੋਂ ਬਹੁਤ ਸਾਰੇ ਨਾਮ ਜਿਹੜੇ ਆ ਇਹੋ ਜਿਹੇ ਉਗਲਵਾ ਲਏ ਜਾਣ, ਕਿਉਂਕਿ ਹੁਣ ਜਦੋਂ CBI ਜਿਹੜੀ ਹੈ ਉਹ ਕ੍ਰਿਸ਼ਾਨੂ ਨੂੰ ਤੇ DIG ਹਰਚਰਨ ਭੁੱਲਰ ਨੂੰ ਇੱਕ ਦੂਜੇ ਦੇ ਆਹਮੋ ਸਾਹਮਣੇ ਬਿਠਾ ਕੇ ਜਿਹੜੀ ਉਹ ਪੁੱਛਗਿੱਛ ਜਿਹੜੇ ਉਹ ਕਰ ਰਹੇ ਨੇ। ਆਪਾਂ ਅੱਗੇ ਵੀ ਗੱਲ ਕੀਤੀ ਸੀਗੀ ਕਿ ਹੋ ਸਕਦਾ ਕਿ ਆਹਮੋ ਸਾਹਮਣੇ ਬਿਠਾ ਕੇ ਵੀ ਦੋਵਾਂ ਨੂੰ ਪੁੱਛਗਿੱਛ ਕੀਤੀ ਜਾ ਸਕਦੀ ਹੈ। ਹੁਣ ਜਦੋਂ ਦੋਵਾਂ ਨੂੰ ਆਹਮੋ ਸਾਹਮਣੇ ਬਿਠਾ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਜਦੋਂ ਇਹ ਆਸ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਨਿਕਲ ਕੇ ਸਾਹਮਣੇ ਆ ਸਕਦੀਆਂ ਨੇ ਔਰ ਨਵੇਂ ਲੋਕ ਜਿਹੜੇ ਇਹਦੇ ਵਿੱਚ ਫਸ ਸਕਦੇ ਆ ਔਰ ਨਾਮੀ ਲੋਕ, ਚਾਹੇ ਉਹ IAS IPS ਹੋਣ ਜਾਂ ਫਿਰ ਕੁਝ ਲੀਡਰ ਹੋਣ ਜਾਂ ਕੁਝ ਹੋਰ ਬੰਦੇ, ਉਹ ਜਿਹੜੇ ਲੋਕ ਨੇ ਉਹ ਸਾਰੇ ਦੇ ਸਾਰੇ ਇਹਦੇ ਵਿੱਚ ਜਿਹੜੇ ਉਹ ਫਸ ਸਕਦੇ ਆ। ਹੋ ਸਕਦਾ ਕਿ ਭਾਈ ਵਿਜੀਲੈਂਸ ਉਹਨਾਂ ਨੂੰ ਬਚਾਉਣ ਦੇ ਚੱਕਰ ਦੇ ਵਿੱਚ ਹੀ ਜਿਹੜਾ ਇਹਨਾਂ ਦੇ ਦਾਲੇ ਦਾਲੇ ਹੁੰਦੀ ਫਿਰਦੀ ਹੋਵੇ ਕਿ ਭਾਈ ਇਹਨੂੰ ਆਪਣੇ ਕੋਲ ਲਿਆਓ, ਕਿਤੇ ਉਹੀ ਨਾ ਗੱਲ ਹੋ ਜੇ, CBI ਆਪਣੇ ਤੌਰ ਤਰੀਕਿਆਂ ਦੇ ਨਾਲ ਆਪਣੇ ਬੰਦੇ ਹੋਰ ਜਿਹੜੇ ਆ ਉਹ ਚੱਕ ਲਵੇ, ਇਹੋ ਜਿਹੀ ਤਾਂ ਨਹੀਂ ਕਿਤੇ ਗੱਲ। ਇਹੋ ਜਿਹੇ ਖਦਸ਼ੇ ਜਿਹੜੇ ਆ ਉਹ ਆਮ ਲੋਕਾਂ ਦੇ ਵੱਲੋਂ ਵੀ ਔਰ CBI ਦੇ ਵੱਲੋਂ ਵੀ ਪ੍ਰਗਟਾਏ ਜਾ ਰਹੇ ਆ। ਔਰ ਸਾਫ਼ ਤੌਰ ਤੇ ਸਵਾਲ ਜਿਹੜੇ ਉੱਠੇ ਆ ਕਿ ਭਾਈ ਹੁਣ ਟੈਕਨੀਕਲੀ ਵੀ ਇਹ ਹੈ ਨਾ, ਟੈਕਨੀਕਲ ਵੀ ਇਹ ਆ ਕਿ 6 ਨਵੰਬਰ ਤੱਕ ਤਾਂ ਹੈਗਾ ਹੀ ਹੈ ਉਹ ਰਿਮਾਂਡ ਤੇ ਉਹਨਾਂ ਦੇ ਕੋਲ, ਜੇ ਮੈਂ ਗਲਤ ਨਹੀਂ ਤਾਂ ਉਹਨਾਂ ਦੇ ਕੋਲ ਹੈਗਾ ਹੀ ਆ। ਹੁਣ ਜਿੰਨਾ ਟਾਈਮ ਉਹਨਾਂ ਦੇ ਕੋਲੇ ਰਿਮਾਂਡ ਹੈ ਤਾਂ ਓਨਾ ਟਾਈਮ ਤਾਂ ਮੈਨੂੰ ਨਹੀਂ ਲੱਗਦਾ ਕਿ ਅਦਾਲਤ ਉਹਨਾਂ ਨੂੰ ਵਿਜੀਲੈਂਸ ਨੂੰ ਰਿਮਾਂਡ ਦੇਗੀ, ਕਿਉਂਕਿ ਹਾਲੇ ਤਾਂ ਉਹ CBI ਦੇ ਕੋਲ ਚੱਲ ਰਿਹਾ। ਹਾਂ ਠੀਕ ਹੈ, CBI ਦਾ ਰਿਮਾਂਡ ਖਤਮ ਹੋਵੇਗਾ ਜਾਂ ਨਹੀਂ ਹੋਵੇਗਾ ਇਹ ਵੀ ਗੱਲ ਹੈ ਜਿਹੜੀ ਅੱਗੇ ਰਿਮਾਂਡ ਦੇਣ ਨੂੰ, ਕਿਉਂਕਿ ਐਡੀ ਛੇਤੀ ਇਹ ਵੀ ਨਹੀਂ ਅਰਜ਼ੀ ਦਾਖਲ ਕਰ ਸਕਦੇ, ਕਿਉਂਕਿ ਵਿਜੀਲੈਂਸ ਜਿਹੜੀ ਹੈਗੀ ਆ ਉਹ ਛੇਤੀ ਅਰਜ਼ੀ ਨਹੀਂ ਦਾਖਲ ਦੁਬਾਰਾ ਕਰ ਸਕੂ, ਕਿਉਂਕਿ ਇਹ ਵੀ ਦੇਖਣਾ ਪਊਗਾ ਨਾ ਕਿ ਜਿਹੜਾ CBI ਦੇ ਕੋਲੇ ਰਿਮਾਂਡ ਤੇ ਚੱਲ ਰਿਹਾ ਹਰਚਰਨ ਭੁੱਲਰ, ਹੁਣ ਉਹ ਜਦੋਂ ਪੇਸ਼ ਕਰਨਗੇ ਰਿਮਾਂਡ ਤੋਂ ਬਾਅਦ, ਕੀ ਹਰਚਰਨ ਭੁੱਲਰ ਦਾ ਦੁਬਾਰਾ CBI ਦੇ ਵੱਲੋਂ ਰਿਮਾਂਡ ਮੰਗਿਆ ਜਾਊਗਾ? ਜੇ ਮੰਗਿਆ ਜਾਊਗਾ ਤਾਂ ਅੱਗੇ ਉਹਨਾਂ ਨੂੰ ਮਿਲੂਗਾ ਨਹੀਂ ਮਿਲੂਗਾ ਬਾਅਦ ਦੀ ਗੱਲ ਹੈ, ਪਰ ਜੇ ਮਿਲ ਜਾਂਦਾ ਤਾਂ ਫਿਰ ਹਲੇ ਜਿਹੜਾ ਉਹ ਵਿਜੀਲੈਂਸ ਨੂੰ ਹਰਚਰਨ ਸਿੰਘ ਭੁੱਲਰ ਤੋਂ ਨਹੀਂ ਪੁੱਛਗਿੱਛ ਕੀਤੀ ਜਾ ਸਕੂ, ਉਹਨਾਂ ਨੂੰ ਨਹੀਂ ਰਿਮਾਂਡ ਮਿਲੂ। ਹਾਂ, ਜੇ ਉਹਨਾਂ ਨੂੰ ਨਿਆਂਇਕ ਹਿਰਾਸਤ ਤੇ ਵਾਪਸ ਭੇਜ ਦਿੰਦੀ ਹੈ ਅਦਾਲਤ ਹੁਣ CBI ਦੇ ਪੁੱਛਗਿੱਛ ਦੇ ਰਿਮਾਂਡ ਤੋਂ ਜਿਹੜਾ ਖਤਮ ਹੋਣ ਤੋਂ ਬਾਅਦ, ਤਾਂ ਫਿਰ ਹੋ ਸਕਦਾ ਕਿ ਉਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਰਿਮਾਂਡ ਜਿਹੜਾ ਉਹ ਵਿਜੀਲੈਂਸ ਨੂੰ ਮਿਲ ਜਾਵੇ। ਹਾਲੇ ਦੇਖਣਾ ਪਊਗਾ ਕਿ ਹਰਚਰਨ ਸਿੰਘ ਭੁੱਲਰ ਦਾ ਰਿਮਾਂਡ ਕਿੰਨੇ ਦਿਨ ਚੱਲਦਾ ਹੈ ਔਰ ਹੁਣ ਜਿਹੜਾ ਰਿਮਾਂਡ ਖਤਮ ਹੋਣ ਤੋਂ ਬਾਅਦ ਅਦਾਲਤ 'ਚ ਪੇਸ਼ ਕੀਤਾ ਜਾਊਗਾ ਕਿ ਉਦੋਂ ਬਾਅਦ ਰਿਮਾਂਡ ਮਿਲਦਾ ਜਾਂ ਉਹਨੂੰ ਨਿਆਂਇਕ ਹਿਰਾਸਤ 'ਚ ਭੇਜਿਆ ਜਾਂਦਾ। ਤਾਂ ਉਹ ਜਿਹੜੀਆਂ ਚੀਜ਼ਾਂ ਸਾਰੀਆਂ ਦੇਖਣ ਘੋਖਣ ਤੋਂ ਬਾਅਦ ਹੀ ਪਤਾ ਲੱਗੂਗਾ ਕਿ ਭਾਈ ਇਸ ਤੋਂ ਬਾਅਦ ਹੁਣ ਕੀ ਹੋਊਗਾ ਜਾਂ ਰਿਮਾਂਡ ਮਿਲੂਗਾ। ਫਿਲਹਾਲ ਜਿੰਨਾ ਟਾਈਮ CBI ਦੇ ਕੋਲ ਰਿਮਾਂਡ ਤੇ ਹੈਗੇ ਹਰਚਰਨ ਭੁੱਲਰ, ਮੈਨੂੰ ਲੱਗਦਾ ਕਿ ਓਨਾ ਟਾਈਮ ਵਿਜੀਲੈਂਸ ਦੇ ਹੱਥ ਜਿਹੜੇ ਆ ਉਹ ਖਾਲੀ ਹੋ ਰਹਿਣਗੇ। ਔਰ ਸਾਡੀ ਸਲਾਹ ਵਿਜੀਲੈਂਸ ਨੂੰ ਕਿ ਹੋਰ ਬਹੁਤ ਸਾਰੇ ਕੇਸ ਹੈ ਔਰ ਬਹੁਤ ਸਾਰੇ ਇਹੋ ਜਿਹੇ ਲੋਕ ਵੱਖ-ਵੱਖ ਮਹਿਕਮਿਆਂ ਦੇ ਵਿੱਚ ਬੈਠੇ ਆ, ਜੇ ਉਧਰਲੇ ਪਾਸੇ ਨੂੰ ਓਨਾ ਟਾਈਮ ਤੁਰ ਪਓ ਤਾਂ ਪੰਜਾਬ ਦਾ ਜਿਹੜਾ ਭਲਾ ਹੋਊਗਾ।
ਜੀ ਬਿਲਕੁਲ ਸਰ। ਉਧਰ ਸਰ ਗੱਲ ਕਰ ਲਈਏ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਬੀਤੇ ਦਿਨਾਂ ਦੇ ਵਿੱਚ ਜਿੱਥੇ ਉਹ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸੀ, ਤਾਂ ਉੱਥੇ ਹੀ ਮਰਹੂਮ ਕੇਂਦਰੀ ਗ੍ਰਹਿ ਮੰਤਰੀ ਬੂਟਾ ਸਿੰਘ ਨੂੰ ਲੈ ਕੇ ਉਹਨਾਂ ਦੇ ਵੱਲੋਂ ਇੱਕ ਬਿਆਨ ਦਿੱਤਾ ਜਾਂਦਾ ਹੈ ਤੇ ਉਹਨਾਂ ਦੇ ਉਸ ਬਿਆਨ ਨੂੰ ਵਿਵਾਦਿਤ ਬਿਆਨ ਕਿਹਾ ਜਾ ਰਿਹਾ ਤੇ ਇਸ ਮਾਮਲੇ ਦੇ ਵਿੱਚ ਹੁਣ ਐਸਸੀ ਕਮਿਸ਼ਨ ਦੇ ਵੱਲੋਂ ਉਹਨਾਂ ਨੂੰ ਨੋਟਿਸ ਜਾਰੀ ਕਰਕੇ ਤਲਬ ਕਰ ਲਿਆ ਗਿਆ ਹੈ। ਕਿਵੇਂ ਦੇਖਦੇ ਹੋ, ਮੁਸ਼ਕਲਾਂ ਰਾਜਾ ਵੜਿੰਗ ਦੀਆਂ ਵਧੀਆਂ ਨੇ ਜੀ?
ਦੇਖੋ, ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜਿਹੜੇ ਯੂਥ ਕਾਂਗਰਸ ਦੇ ਇੰਡੀਆ ਦੇ ਪ੍ਰਧਾਨ ਹੁੰਦੇ ਆ ਵੀ ਚਰਚਾ ਚ ਰਹਿੰਦੇ ਰਹੇ ਆ, ਤੇ ਹੁਣ ਉਹ ਫਿਰ ਜਦੋਂ ਤੋਂ ਪ੍ਰਧਾਨ ਬਣੇ ਆ, ਉਹ ਜਦੋਂ ਮੰਤਰੀ ਬਣੇ ਸੀ ਉਦੋਂ ਤੋਂ ਵੀ ਜਿਹੜੇ ਉਹ ਚਰਚਾ 'ਚ ਸੀਗੇ। ਔਰ ਹੁਣ ਇੱਕ ਵਾਰ ਫਿਰ ਉਹਨਾਂ ਦੇ ਵੱਲੋਂ ਜਿਹੜਾ ਇੱਕ ਵਿਵਾਦਤ ਜਿਹੜਾ ਉਹ ਬਿਆਨ ਦਿੱਤਾ ਗਿਆ, ਹਾਲਾਂਕਿ ਉਹਨਾਂ ਨੇ ਸਫਾਈ ਜਿਹੜੀ ਆ ਉਹ ਜ਼ਰੂਰ ਦਿੱਤੀ ਹੈ ਕਿ ਭਾਈ ਜਿਹੜਾ ਹੈਗਾ ਕਿ ਮੈਂ ਤਾਂ ਇਸ ਤਰੀਕੇ ਦੇ ਨਾਲ ਨਹੀਂ ਸੀ ਕਿਹਾ, ਮੈਂ ਤਾਂ ਦੱਸ ਰਿਹਾ ਸੀ ਵੀ ਕਿ ਕਾਂਗਰਸ ਜਿਹੜੀ ਆ ਉਹ ਘੱਟ ਗਿਣਤੀਆਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਉਹ ਉੱਪਰ ਚੁੱਕ ਕੇ ਜਿਹੜੀ ਆ ਉਹ ਲੈ ਕੇ ਗਈ ਹੈ, ਪਰ ਕਹਿੰਦੇ ਕਿ ਕੁਝ ਲੋਕਾਂ ਨੂੰ ਠੇਸ ਪਹੁੰਚੀ ਆ ਤੇ ਮੈਂ ਜਿਹੜਾ ਉਹਨਾਂ ਤੋਂ ਮਾਫੀ ਮੰਗਦਾ। ਮਾਫੀ ਹਾਲਾਂਕਿ ਮੰਗੀ ਹੈ, ਪਰ ਲੋਕ ਇਤਰਾਜ਼ ਪ੍ਰਗਟਾ ਰਹੇ ਆ ਕਿ ਜੇ ਤੁਸੀਂ ਘੱਟ ਗਿਣਤੀਆਂ ਦੇ ਬਾਰੇ ਕਾਂਗਰਸ ਦੀ ਤਾਰੀਫ ਕਰਨੀ ਸੀ ਤਾਂ ਤੁਸੀਂ ਉੱਥੇ ਕਿਹਾ ਜਾ ਸਕਦਾ ਸੀਗਾ ਕਿ ਭਾਈ ਸਰਦਾਰ ਬੂਟਾ ਸਿੰਘ ਗਰੀਬ ਪਰਿਵਾਰ ਚੋਂ ਸੀ, ਬੜੇ ਪੜ੍ਹੇ ਲਿਖੇ ਸੀਗੇ ਤੇ ਇਸ ਕਰਕੇ ਬੇਸ਼ੱਕ ਉਹ ਗਰੀਬ ਸੀ, ਬੇਸ਼ੱਕ ਜਿਵੇਂ ਸੀਗਾ ਪਿਛੜੀ ਜਾਤੀ ਨਾਲ, ਕਾਂਗਰਸ ਨੇ ਉਹਨਾਂ ਨੂੰ ਕਾਬਲੀਅਤ ਨੂੰ ਦੇਖ ਉਹਨਾਂ ਨੂੰ ਚੱਕਿਆ ਤੇ ਚੱਕ ਕੇ ਅੱਗੇ ਲੈ ਕੇ ਗਏ ਆ ਪਰ ਇਸ ਤਰੀਕੇ ਨਾਲ ਕਹਿਣਾ ਕਿ ਰੰਗ ਕਾਲਾ ਹੈ, ਇਸ ਤਰੀਕੇ ਨਾਲ ਕਹਿਣਾ ਕਿ ਪੱਠੇ ਵੱਢਣ ਵਾਲਾ ਸੀ, ਇਹ ਜਿਹੜੀ ਆ ਗੱਲ ਠੀਕ ਨਹੀਂ।
ਜੀ, ਜੀ।
ਇੱਕ ਸਰਦਾਰ ਹੋਣਾ ਔਰ ਦੇਸ਼ ਦੇ ਗ੍ਰਹਿ ਮੰਤਰੀ ਦੇ ਕੁਰਸੀ ਦੇ ਉੱਪਰ ਰਹਿਣਾ, ਉਹ ਪੰਜਾਬੀਆਂ ਦੇ ਲਈ ਜਿੱਥੇ ਮਨਮੋਹਨ ਸਿੰਘ ਵੀ ਮਾਣ ਵਾਲੀ ਗੱਲ ਸੀ, ਉੱਥੇ ਹੀ ਬੂਟਾ ਸਿੰਘ ਵੀ ਜਿਹੜੇ ਉਹ ਪੰਜਾਬੀਆਂ ਦੇ ਲਈ ਮਾਣ ਵਾਲੀ ਗੱਲ ਸੀ, ਖਾਸ ਕਰਕੇ ਉਹਨਾਂ ਦੀ ਆਪਣੀ ਕਮਿਊਨਿਟੀ ਦੇ ਵਾਸਤੇ ਸੋ ਇਸ ਕਰਕੇ ਉਹਨਾਂ ਦੇ ਬਾਰੇ ਇਹੋ ਜਿਹੀਆਂ ਗੱਲਾਂ ਕਰਨੀਆਂ ਕਿ ਰੰਗ ਦਾ ਕਾਲਾ ਸੀ, ਪੱਠੇ ਵੱਢਣ ਵਾਲਾ ਸੀ, ਉਹ ਜਿਹੜੇ ਲੋਕ ਇਤਰਾਜ਼ ਪ੍ਰਗਟਾ ਰਹੇ ਆ, ਜਿਹਦੇ ਕਰਕੇ ਐਸਸੀ ਕਮਿਸ਼ਨ ਨੇ ਵੀ ਸੋ ਮੋਟੋ ਨੋਟਿਸ ਜਿਹੜਾ ਉਹ ਲਿਆ ਹੈਗਾ ਔਰ ਉਹਨਾਂ ਨੂੰ 6 ਨਵੰਬਰ ਨੂੰ ਜਿਹੜਾ ਉਹ ਤਲਬ ਕਰ ਲਿਆ, ਲਿਖਤੀ ਤੌਰ ਤੇ ਜਵਾਬ ਦੇਣ ਦੀ ਵੀ ਗੱਲ ਕਹੀ ਗਈ ਔਰ ਨਾ ਕੀ ਲੈਂਦੇ ਆ ਕਿ ਨਾਲ ਹੀ ਨਾਲ ਜਿਹੜਾ ਹੈਗਾ ਉਹਨਾਂ ਨੂੰ ਕਿਹਾ ਗਿਆ ਕਿ ਆਓ ਪੇਸ਼ ਹੋਵੋ ਤਾਂ ਲਿਖਤੀ ਤੌਰ ਤੇ ਜਵਾਬ ਦਿਓ, ਤੇ ਨਾਲ ਹੀ ਨਾਲ ਸੋਸ਼ਲ ਮੀਡੀਆ ਤੇ ਵੱਖ-ਵੱਖ ਜਿਹੜੇ ਲੋਕ ਨੇ, ਚਾਹੇ ਉਹ ਨਿਹੰਗ ਜਥੇਬੰਦੀਆਂ ਨੇ, ਚਾਹੇ ਉਹ ਹੋਰ ਲੋਕ ਨੇ, ਉਹ ਇਸ ਵਕਤ ਰਾਜਾ ਵੜਿੰਗ ਦੇ ਪੂਰਨ ਤਰੀਕੇ ਦੇ ਨਾਲ ਮਗਰ ਪਏ ਹੋਏ ਆ ਔਰ ਉਹਨਾਂ ਨੇ ਇਤਰਾਜ਼ ਸਖਤ ਪ੍ਰਗਟਾ ਰਹੇ ਹੈਗੇ ਆ।
ਜੀ।
ਕੋਈ ਪ੍ਰਧਾਨਗੀ ਤੋਂ ਲਾਹੁਣ ਦੀ ਮੰਗ ਕਰ ਰਿਹਾ, ਕੋਈ ਕਿਸ ਤਰੀਕੇ ਦੀ ਮੰਗ ਕਰ ਰਿਹਾ। ਸੋ ਰਾਜਾ ਵੜਿੰਗ ਦੇ ਖਿਲਾਫ ਜਿਸ ਤਰੀਕੇ ਦੀ ਜਿਹੜੀ ਮੁਹਿੰਮ ਹੁਣ ਜਿਹੜੀ ਸੋਸ਼ਲ ਮੀਡੀਆ ਤੇ ਛਿੜ ਚੁੱਕੀ ਹੈ, ਜਿਸ ਤਰੀਕੇ ਦੀ ਕਹਿ ਲਓ ਕਿ ਲੋਕ ਜਿਹੜੇ ਆ ਉਹ ਜਿਸ ਤਰੀਕੇ ਨਾਲ ਉਹਨਾਂ ਦੇ ਖਿਲਾਫ ਹੋ ਗਏ ਆ ਮਜ਼ਹਬੀ ਸਿੱਖ ਭਾਈਚਾਰੇ ਕਮਿਊਨਿਟੀ ਦੇ, ਉਹ ਜਿਹੜੇ ਲੋਕ ਨੇ ਉਹ ਹੁਣ ਜਿਹੜਾ ਕਾਫੀ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਹੋਏ ਆ ਔਰ ਸਖਤ ਚੇਤਾਵਨੀ ਦੀ ਵੀ ਮੰਗ ਕਰ ਰਹੇ ਹੈਗੇ ਆ, ਸਖਤ ਮਾਫ ਕਰਨਾ ਕਾਰਵਾਈ ਦੀ ਵੀ ਮੰਗ ਕਰ ਰਹੇ ਹੈਗੇ ਆ ਔਰ ਸਖਤ ਚੇਤਾਵਨੀਆਂ ਵੀ ਦੇ ਰਹੇ ਆ ਕਿ ਕਾਰਵਾਈਆਂ ਜੇ ਨਾ ਹੋਈਆਂ ਤਾਂ ਅਸੀਂ ਜਿਹੜਾ ਹੈਗਾ ਉਹ ਤਿੱਖਾ ਸੰਘਰਸ਼ ਜਿਹੜਾ ਉਹ ਵਿੱਢਾਂਗੇ। ਸੋ ਕਾਫੀ ਜ਼ਿਆਦਾ ਮੁਸੀਬਤ ਦੇ ਵਿੱਚ ਰਾਜਾ ਵੜਿੰਗ ਜਿਹੜੇ ਘਿਰਦੇ ਨਜ਼ਰ ਆ ਰਹੇ ਆ। ਬੇਸ਼ੱਕ ਉਹਨਾਂ ਨੇ ਜਿਹੜੀ ਉਹ ਮੁਆਫੀ ਮੰਗ ਲਈ ਹੈ, ਪਰ ਫਿਰ ਵੀ ਉਹਨਾਂ ਦੀ ਹਲੇ ਵੀ ਮੁਸੀਬਤ ਜਿਹੜੀ ਆ ਘਟਦੀ ਨਜ਼ਰ ਨਹੀਂ ਆ ਰਹੀ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਿਆਨ ਮੈਨੂੰ ਲੱਗਦਾ ਕਿ ਰਾਜਾ ਵੜਿੰਗ ਵਾਸਤੇ ਇਲੈਕਸ਼ਨਾਂ ਦੇ ਵਿੱਚ ਵੀ ਜਿਹੜਾ ਇਹ ਬਿਆਨ ਵਾਰ-ਵਾਰ ਜਿਹੜਾ ਉਹ ਖੜਾ ਹੋਇਆ ਕਰੇਗਾ ਔਰ ਲੰਬੇ ਸਮੇਂ ਲਈ ਮੈਨੂੰ ਲੱਗਦਾ ਇਹ ਰਾਜੇ ਵੜਿੰਗ ਦੇ ਇਸ ਬਿਆਨ ਦਾ ਉਹਨਾਂ ਦੀ ਰਾਜਨੀਤੀ ਤੇ ਜਿਹੜਾ ਉਹ ਅਸਰ ਪੈਂਦਾ ਦਿਖਾਈ ਦਊਗਾ ਆਪਾਂ।
ਜੀ ਬਿਲਕੁਲ ਸਰ। ਸਿੱਧੂ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤਾਂ ਇਹ ਸੀ ਸੀਨੀਅਰ ਪੱਤਰਕਾਰ sukhwinder singh sidhu, ਜਿਨ੍ਹਾਂ ਦੇ ਵੱਲੋਂ ਇਹਨਾਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।